Waheguru Ji Ka Khalsa, Waheguru Ji Ki Fateh. ਹਾਂਜੀ ਸਤਿਗੁਰੂ ਜੀ ਦੇ ਪਿਆਰਿਓ, ਬਹੁਤ ਸੰਗਤ ਹੈ ਪੁੱਛ ਰਹੀ ਸੀ ਵੀ ਮੂਲ ਮੰਤਰ ਸਾਹਿਬ ਦੀ ਵਿਧੀ ਦੱਸੋ। ਵੈਸੇ ਆਪਾਂ ਵਿਧੀ ਦੱਸੀ ਹੋਈ ਸਾਰੇ ਜਾਪ ਦੀ ਕੋਈ ਵਿਧੀ ਬੰਦੇ, ਚਲੋ ਬੇਨਤੀ ਕਰ ਦਿੰਦੇ ਤੁਹਾਨੂੰ। ਇਹਦੇ ਵਿੱਚ ਤੁਸੀਂ ਦੋ ਤਰੀਕੇ ਨਾਲ ਮੂਲ ਮੰਤਰ ਸਾਹਿਬ ਕਰ ਸਕਦੇ ਹੋ, ਠੀਕ ਹੈ। ਦੋ ਤਰੀਕੇ ਨਾਲ ਕਿਵੇਂ ਕਰਨਾ ਹੈ? ਪਹਿਲਾ ਤਾਂ ਹੁੰਦਾ ਸਵਾ ਲੱਖ ਮੂਲ ਮੰਤਰ ਦਾ ਜਾਪ। ਹੁਣ ਆਪਾਂ ਇਹ ਧਿਆਨ ਨਾਲ ਤੁਸੀਂ ਸੁਣ ਲਿਓ, ਨਾ ਬੇਟੀ ਪ੍ਰਵਾਨ ਕਰਿਓ। ਸਵਾ ਲੱਖ ਮੂਲ ਮੰਤਰ ਦੇ ਵਿੱਚ ਇੱਕ ਦਿਨ ਦੀਆਂ ਬੱਤੀ ਮਾਲਾ ਬਣਦੀਆਂ ਨੇ ਇੱਕ ਸੌ ਅੱਠ ਮਣਕੇ ਵਾਲੀਆਂ, ਠੀਕ ਹੈ ਜੀ। ਇਹ ਵਿੱਚ ਤੋਂ ਚਾਲੀ ਦਿਨਾਂ ਚ ਹੋ ਜਾਊਗਾ। ਇਹ ਉਹਨਾਂ ਵਾਸਤੇ ਜਿਹਦੇ ਕੋਲ ਸਮਾਂ ਹੈ, ਜਿਹੜੇ ਘਰੇ ਰਹਿੰਦੇ ਨੇ ਜਾਂ ਜਿਹੜੇ ਜੋ ਜਿਨ੍ਹਾਂ ਦੀ ਕੋਈ ਸਿਸਟਮ ਠੀਕ ਹੈ, ਜਿਹਨਾਂ ਦਾ ਲਿਮਟ ਟਾਈਮ ਹੈ, ਠੀਕ ਹੈ। ਬੱਤੀ ਮਾਲਾ ਸੱਤ ਅੱਠ ਘੰਟੇ 'ਚ ਹੋ ਜਾਂਦੀਆਂ ਨੇ। ਚਾਰ ਘੰਟੇ ਸਵੇਰੇ ਲਓ, ਚਾਰ ਦੁਪਹਿਰੇ ਇਸ ਟਾਈਮ ਸੈਟਿੰਗ ਕਰਕੇ ਆਪਦੀ ਲਾ ਲਓ, ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ, ਠੀਕ ਹੈ ਜੀ। ਬੱਤੀ ਮਾਲਾ ਇੱਕ ਸੌ ਅੱਠ ਮਣਕੇ ਵਾਲੀਆਂ ਚਾਲੀ ਦਿਨਾਂ ਸਵਾ ਲੱਖ ਪੂਰਾ ਹੋ ਜਾਂਦਾ। ਇਹ ਪਹਿਲੀ ਵਿਧੀ। ਇਹਦੇ ਵਿੱਚ ਵੀ ਤੁਸੀਂ ਕੀ ਕਰਨਾ ਹੈ? ਜੋਤ ਲਾਓ, ਦੇਗ ਬਣਾ ਕੇ ਜਾਪ ਸ਼ੁਰੂ ਕਰਨਾ, ਜਲ ਕੋਲੇ ਰੱਖਣਾ, ਕੇਸੀ ਇਸ਼ਨਾਨ ਕਰਨਾ। ਇੱਕ ਵਾਰੀ ਸਵਾ ਲੱਖ ਪੂਰਾ ਹੋਇਆ ਬੇਸ਼ੁਭਾ, ਠੀਕ ਹੈ, ਕਿਉਂਕਿ ਨਾਮ ਜਿੰਨਾ ਜਪ ਉਨਾ ਹੀ ਚੋੜਾ ਹੁੰਦਾ। ਅੱਛਾ, ਇਹ ਤਾਂ ਹੋਈ ਇੱਕ ਵਿਧੀ ਅੰਮ੍ਰਿਤ ਵੇਲੇ ਕਰਨਾ ਹੁੰਦਾ। ਦੂਜੀ ਵਿਧੀ ਇਹ ਉਹਨਾਂ ਵਾਸਤੇ ਹੈ ਜਿਹੜੇ ਦ੍ਰਿਸ਼ਟੀ ਆਪਣੇ ਹੈਗੇ ਆ, ਜਿਹੜੇ ਕੰਮ ਕਾਰ ਕਰਦੇ ਆ, ਡਿਊਟੀ ਕਰਦੇ ਆ ਜਾਂ ਟਾਈਮ ਘੱਟ ਆ ਜਿਹਦੇ ਕੋਲ, ਉਹਨਾਂ ਵਾਸਤੇ ਸੌਖਾ ਤਰੀਕਾ। ਇਹ ਦਸਵੇਂ ਪਾਤਸ਼ਾਹ ਲਈ ਚਲਾਇਆ ਹੋਇਆ ਤਰੀਕਾ ਹੈ। ਬਾਬਾ ਨੰਦ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਖ ਹੋਏ ਨੇ, ਉਹਨਾਂ ਨੇ ਵੀ ਇਹ ਸ਼ਬਦ ਨੂੰ ਬਖਸ਼ਿਸ਼ ਕੀਤਾ ਹੈ ਪੁਰਾਤਨ। ਉਹ ਕੀ ਤਰੀਕਾ ਮੂਲ ਮੰਤਰ ਦਾ? ਛੇ ਮਾਲਾ ਮੂਲ ਮੰਤਰ ਦੀਆਂ ਇੱਕ ਸੌ ਅੱਠ ਮਣਕੇ ਵਾਲੀ ਜਿਹੜੀਆਂ ਹੁੰਦੀਆਂ ਨੇ, ਇਹ ਦੂਜੀ ਤਰੀਕੇ ਵਿਧੀ ਦੱਸ ਰਿਹਾ ਮੈਂ ਸਾਈਡ ਨਾਲ। ਛੇ ਮਾਲਾ ਮੂਲ ਮੰਤਰ ਦੀਆਂ ਡੇਲੀ ਕਰਦੇ ਆ ਜੇ ਆਪਾਂ ਇੱਕ ਸੌ ਅੱਠ ਮਣਕੇ ਆਈਆਂ, ਕੇਸੀ ਇਸ਼ਨਾਨ ਕਰਕੇ ਸ਼ੁਰੂ ਕਰਨਾ ਹੈ। ਡੇਲੀ ਕੇਸੀ ਇਸ਼ਨਾਨ ਕਰਨਾ, ਜੋਤ ਲਾ ਕੇ ਦੇਗ ਬਣਾ ਕੇ, ਜਿਵੇਂ ਵੀ। ਜਿਹੜੇ ਜੋਤ ਨਹੀਂ ਲਾ ਸਕਦੇ ਉਹ ਨਾ ਲਾਓ, ਬਿਨਾਂ ਆਪਣੋ ਦਿੱਕਤ ਨਹੀਂ ਕਰ। ਇੱਕ ਵਾਰੀ ਦੇਗ ਬਣਾ ਕੇ ਸ਼ੁਰੂ ਕਰਨਾ, ਛੇ ਮਾਲਾ ਇੱਕ ਸੌ ਅੱਠ ਮਣਕਿਆਂ ਵਾਲੀਆਂ ਡੇਲੀ ਜਿਹੜਾ ਕਰਦਾ ਹੈ, ਇੱਕ ਮਹੀਨਾ ਕਰ ਕਰਤੀਆਂ, ਛੇ ਤੇ ਅਠਾਰਾਂ ਇੱਕ ਸੌ ਅੱਸੀ ਮਾਲਾ ਹੋ ਗਈਆਂ। ਇੱਕ ਸਹਿਜ ਪਾਠ ਦਾ ਬਾਬ ਬਰਾਤ ਹੋ ਗਈ। ਇੱਕ ਮਹੀਨੇ ਬਾਅਦ ਭੋਗ ਪਾਉਣਾ ਦੇਗ ਬਣਾ ਕੇ ਅਰਦਾਸ ਕਰਕੇ, ਜਿਹੜੇ ਮਰਜ਼ੀ ਕੰਮ ਲਈ ਕਵੇ ਪੰਜ ਮੈਂ ਰੱਬ ਦੀ ਬਰਾਤ ਤੇਰੀ ਕਰੋ ਹੋ ਜਾ ਬਲ ਮਿਲੂ, ਕੋਈ ਸਰੀਰਿਕ ਕੋ ਕਾਰੋਬਾਰ ਹੋ ਜਾ ਭਾਵੇਂ ਰੁਕੇ ਨੂੰ ਪਾਪ ਦੇਣਾ ਹੀ ਦੇਣਾ, ਕਿਉਂਕਿ ਮੂਲ ਮੰਤਰ ਫਲ ਦੇਣਾ ਹੀ ਦੇਣਾ, ਇਹਨੂੰ ਮੂਲ ਮੰਤਰ ਸਾਰੇ ਮੰਤਰਾਂ ਦਾ ਮੂਲ ਹੈ।
ਜੇ ਬਾਰਾਂ ਮਾਲਾ ਕਰਦੇ ਹੋ ਤਾਂ ਪੰਦਰਾਂ ਦਿਨਾਂ ਸਹਿਜ ਪਾਠ ਦਾ ਭੋਗ ਪੈ ਜਾਵੇ, ਸਹਿਜ ਪਾਠ ਦਾ ਫਲ ਪ੍ਰਾਪਤ ਹੋ ਜਾਊ। ਉਵੇਂ ਕਰਨਾ ਦੇਗ ਮਾਲਾ ਦੇ ਦਿਨ, ਜੇ ਛੇ ਮਾਲਾ ਦੇ ਨਾਲ, ਕਹਿਣ ਦਾ ਮਤਲਬ ਇੱਕ ਮਹੀਨੇ ਸਹਿਜ ਪਾਠ ਬਾਰਾਂ ਦੇ ਨਾਲ ਤੁਹਾਡਾ ਪੰਦਰਾਂ ਦੇ ਨਾਲ, ਜਿਹੜਾ ਚੌਵੀ ਕੋਲ ਉਹਦਾ ਹਫ਼ਤੇ 'ਚ ਫਲ ਪ੍ਰਾਪਤ ਹੋ ਗਿਆ। ਇਹ ਵੀ ਤਰੀਕਾ ਹੈ। ਇਹ ਮੂਲ ਮੰਤਰ ਦੀ ਵਿਧੀ ਹੈ ਕਿ ਦੋਨੇ ਵਿਧੀਆਂ ਦੇ ਵਿੱਚ ਕੇਸੀ ਇਸ਼ਨਾਨ, ਸਰੀਰ ਇਸ਼ਨਾਨ, ਸੁੱਚੇ ਵਸਤਰ, ਇੱਕੋ ਜਗ੍ਹਾ ਤੇ ਆਸਣ ਲਾ ਕੇ ਮੂਲ ਮੰਤਰ ਦਾ ਜਾਪ ਕਰਨਾ ਹੈ। ਇਹ ਮੂਲ ਮੰਤਰ ਜਪਣ ਦੀ ਵਿਧੀ ਹੈ। ਹੁਣ ਇਹਦਾ ਫਲ, ਇਹਦੇ ਫਲ ਦੇਣਾ ਹੀ ਦੇਣਾ ਹੈ, ਵਿਸ਼ਵਾਸ ਰੱਖ ਕੇ ਕਰ ਲਿਓ। ਕਈ ਵਾਰੀ ਫਲ ਅੱਗੇ ਪਿੱਛੇ ਹੋ ਜਾਂਦਾ ਕਿਉਂਕਿ ਸਾਡੇ ਕਰਮ ਵੱਡੇ ਕੀਤੇ ਹੁੰਦੇ ਨੇ, ਹਨਾ, ਤੇ ਵੱਡੇ ਕੀਤੇ ਹੁੰਦੇ ਨੇ, ਉਹਦੇ ਲਈ ਕਦੇ ਇੱਕ ਵਾਰੀ ਮਾਫ ਨਹੀਂ ਪਿਆ, ਦੂਜੀ ਵਾਰੀ ਸ਼ੁਰੂ ਕਰ ਲਓ, ਤੀਜੀ ਵਾਰੀ ਕਰ ਲਓ, ਇਸ ਤਰ੍ਹਾਂ ਹੀ ਕਰਦੇ ਹੁੰਦੇ, ਪਰ ਉਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਕਿਉਂਕਿ ਇੱਕ ਤਿਲ ਨਹੀਂ ਭਲ ਭੰਦੇ ਘਾਲੇ ਮਾਰੇ ਕਹਿੰਦੇ। ਗੁਰਬਾਣੀ ਜਿਹੜੀ ਹੈ ਨਾ ਮਹਾਰਾਜ ਜੀ ਦੀ ਤੇ ਨਾਮ ਹੈ ਨਾ ਜਿਹੜਾ, ਇਹਦੇ ਨਾਲ ਪਰਮਾਤਮਾ ਜੋ ਤੁਸੀਂ ਜਪਦੇ ਹੋ, ਜੋ ਪਰਮਾਤਮਾ ਇੱਕ ਤਿਲ ਵੀ ਤੁਹਾਡਾ ਨਹੀਂ ਰੱਖਦਾ। ਰੱਬ ਐਸਾ ਹੈ, ਉਹ ਕਿਸ ਤਰ੍ਹਾਂ ਰੱਖਦਾ? ਉਹ ਕਹਿੰਦਾ ਇਹਨੇ ਮੇਰਾ ਨਾਮ ਜਪਿਆ, ਇਹਨੂੰ ਦੇ ਦਿਓ, ਦੇ ਦਿਓ, ਠੀਕ ਆ। ਉਹ ਆਪਣੇ ਵਾਂਗੂ ਨਹੀਂ ਨਾ, ਇਨਸਾਨ ਇਨਸਾਨਾਂ ਵਾਂਗੂ ਨਹੀਂ ਹੈਗਾ ਉਹ। ਆਪਾਂ ਕਿਸ ਤਰ੍ਹਾਂ ਨਾਲ ਸਾਰੇ ਜਾਣੇ, ਆਪਾਂ ਸਾਰੇ ਜਾਣੇ ਗਲਤੀ ਕਰਦੇ ਆ, ਰੱਬ ਨਹੀਂ ਇਸ ਤਰ੍ਹਾਂ ਦਾ ਹੈਗਾ, ਹਨਾ। ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ। ਗੁਰੂ ਤੇ ਰੱਬ ਦੋ ਐਸੀ ਸ਼ਖਸੀਅਤਾਂ ਨੇ, ਹਾਲਾਂਕਿ ਦੋਨੇ ਇੱਕ ਹੀ ਨੇ, ਤੇ ਇਹ ਨਹੀਂ ਭੁੱਲਦੇ ਕਦੇ, ਗਲਤੀ ਕਰਦੇ, ਬੰਦਾ ਕਰਦਾ ਹੈ, ਬੰਦਾ ਕਰਦਾ ਹੈ। ਸੋ ਇਸ ਕਰਕੇ ਇਹ ਮੂਲ ਮੰਤਰ ਜਾਪ ਦੀ ਵਿਧੀ ਹੈ ਕਿ ਉਹਨੂੰ ਕਰ ਲਓ, ਇਹ ਬੇਅੰਤ ਫਲ ਦਿੰਦੀ ਹੈ, ਰੱਬ ਦੇ ਨਾਲ ਮਿਲਾ ਦਿੰਦੀ, ਸਭ ਕੁਛ ਹੀ ਦਵਾ ਦਿੰਦੀ, ਹਨਾ, ਸਭ ਕੁਛ ਹੀ ਮਿਲੇਗਾ। ਬੱਚਿਆਂ ਦੀ ਤੰਦਰੁਸਤੀ ਲਈ ਕਰ ਸਕਦੇ ਹੋ, ਕਾਰੋਬਾਰ ਲਈ ਕਰ ਸਕਦੇ ਹੋ, ਕਰਜ਼ੇ ਲਈ ਕਰ ਸਕਦੇ ਹੋ। ਇੱਕ ਵਾਰੀ ਖਤਮ ਹੋਇਆ, ਦੁਬਾਰਾ ਫਿਰ ਸ਼ੁਰੂ ਕਰਨੀ, ਤੇ ਇਹ ਨਹੀਂ ਬਸ ਉਹ ਕਰ ਲਿਆ ਤਾਂ ਠੀਕ ਹੈ। ਇਹਨੂੰ ਵਧਾਈ ਦੇਈਦਾ ਹੁੰਦਾ ਗੁਰਮੁਖੋ, ਠੀਕ ਹੈ। ਇਸ ਤਰ੍ਹਾਂ ਸਤਿਗੁਰੂ ਕਿਰਪਾ ਕਰਦੇ, ਇਹ ਮੂਲ ਮੰਤਰ ਸਾਹਿਬ ਦੀ ਵਿਧੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।